ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ, ਜਿਵੇਂ ਕੱਲ ਕਿਹਾ ਸੀ, ਵੀ ਕਿਹੜੀਆਂ-ਕਿਹੜੀਆਂ ਵੀਡੀਓ ਹੈ ਤੁਸੀਂ ਜਿਹੜੀਆਂ Facebook ਤੇ ਨਹੀਂ ਪਾਉਣੀਆਂ, ਜਿਨ੍ਹਾਂ ਨਾਲ ਆਪਣੇ ਪੇਜ ਤੇ ਕੋਈ ਵਾਇਓਲੇਸ਼ਨ ਆਊਗੀ, ਕੋਈ ਇਸ਼ੂ ਆਊਗਾ। ਠੀਕ ਹੈ ਜੀ, ਥੋੜੇ ਟੌਪਿਕ ਆਪਾਂ ਯੂਜ਼ ਕੀਤੇ ਨੇ, ਬਾਰਾਂ ਟੌਪਿਕ ਨੇ। ਮੈਂ ਤੁਹਾਨੂੰ ਕੱਲਾ-ਕੱਲਾ ਪੜ੍ਹ ਕੇ ਉਹਦੇ ਬਾਰੇ ਦੱਸੂਗਾ ਵੀ ਕਿਉਂ ਨਹੀਂ ਇਹਦੇ ਇਹੋ ਜਿਹੀਆਂ ਵੀਡੀਓ ਆਪਾਂ ਪਾਉਣੀਆਂ। ਪਹਿਲੇ ਨੰਬਰ ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ, ਐਕਸੀਡੈਂਟ ਦੀ ਵੀਡੀਓ ਨਹੀਂ ਪਾਉਣੀ। ਜਿਵੇਂ ਕਿਤੇ ਆਪਾਂ ਸੜਕ ਤੇ ਜਾਂਦੇ ਹਾਂ, ਕੋਈ ਐਕਸੀਡੈਂਟ ਹੋਇਆ ਪਿਆ ਹੈ ਨਾ, ਉਹ 'ਚ ਕੋਈ ਮਤਲਬ ਨੁਕਸਾਨ ਹੋ ਰਿਹਾ, ਤੁਸੀਂ ਉਹ ਨਹੀਂ ਦਿਖਾ ਸਕਦੇ। ਹਰੇਕ ਬੰਦਾ ਕੱਢ ਕੇ ਮੋਬਾਈਲ ਉਹ ਦਿਖਾਉਣ ਲੱਗ ਜਾਂਦਾ, ਉਹ ਗਲਤ ਹੈ। ਉਹਨਾਂ ਕਰਕੇ ਆਪਣੇ ਪੇਜ ਤੇ ਜਿਹੜਾ ਇਸ਼ੂ ਆ ਜਾਂਦੇ ਨੇ। ਠੀਕ ਹੈ ਜੀ। ਨੰਬਰ ਦੋ, ਅੱਗ ਜਾਂ ਧੂਏ ਦੀ ਵੀਡੀਓ ਨਹੀਂ ਦਿਖਾਉਣੀ, ਵੀ ਜੇ ਕਿਤੇ ਕੋਈ ਅੱਗ ਲੱਗੀ ਪਈ ਹੈ ਜਾਂ ਕਿਤੇ ਬੜਾ ਧੂਆਂ ਹੋ ਰਿਹਾ, ਜਿਵੇਂ ਆਪਣਾ ਹੁਣ ਹੋ ਜਾਂਦਾ ਸੀਜ਼ਨ ਵੇਲੇ ਹਨਾ, ਆਪਾਂ ਉਹ ਦਿਖਾਉਣ ਲੱਗ ਜਾਂਦੇ ਵੀ ਆਹ ਆ ਫਲਾਣਾ ਨੁਕਸਾਨ ਹੈ। ਉਹ ਗਲਤ ਮੰਨਦੇ ਆ ਇਹ। ਉਹਨੂੰ ਇਹ ਮੰਨਦੇ ਵੀ ਇੱਥੇ ਕੋਈ ਗਲਤ ਐਕਟੀਵਿਟੀ ਹੋ ਰਹੀ ਹੈ ਜੋ ਇੱਥੇ ਦਿਖ ਨਹੀਂ ਰਿਹਾ ਕੁਝ। ਠੀਕ ਹੈ ਜੀ, ਵਿਜ਼ੀਬਿਲਟੀ ਹੈ ਨਹੀਂ। ਸੋ ਇਹ ਹੋ ਗਿਆ। ਤੀਜੇ ਨੰਬਰ ਤੇ ਕੋਈ ਵੀ ਪੋਲੀਟੀਕਲ ਮੁੱਦੇ ਤੇ ਜਾਂ ਪਾਰਟੀ ਦੇ ਝੰਡੇ ਨੂੰ ਨਹੀਂ ਦਿਖਾਉਣਾ, ਪ੍ਰਮੋਟ ਨਹੀਂ ਕਰਨਾ ਉਹਨੂੰ। ਤੁਸੀਂ ਨਹੀਂ ਪ੍ਰਮੋਟ ਕਰ ਸਕਦੇ ਕਿਸੇ ਵੀ ਪਾਰਟੀ ਦੇ ਝੰਡੇ ਨੂੰ ਜਾਂ ਪਾਰਟੀ ਨੂੰ। ਉਹ ਉਸ ਪਾਰਟੀ ਦਾ ਨੇਤਾ ਜਿਹੜਾ ਅਫੀਸ਼ੀਅਲ ਤੌਰ ਤੇ ਸਰਕਾਰੀ ਨੇਤਾ ਹੈ ਜਾਂ ਉਹਦਾ ਕੋਈ ਵਰਕਰ ਹੈ, ਅਫੀਸ਼ੀਅਲ ਤੌਰ ਤੇ ਵਰਕਰ ਹੈ ਜਿਹਦਾ ਹਨਾ ਸਰਕਾਰੀ ਕਾਗਜ਼ਾਂ 'ਚ, ਉਹ ਬੰਦਾ ਹੀ ਉਹ ਪਾਰਟੀ ਦਾ ਪ੍ਰਚਾਰ ਕਰ ਸਕਦਾ। ਆਪਾਂ ਆਮ ਬੰਦੇ ਕਿਸੇ ਵੀ ਇਸ ਤਰ੍ਹਾਂ ਦੇ ਕੋਈ ਪੋਲੀਟੀਕਲ ਮੁੱਦੇ 'ਚ ਨਹੀਂ ਫਸ ਸਕਦੇ ਤੇ ਨਾ ਹੀ ਉਹਨੂੰ Facebook ਤੇ ਦਿਖਾ ਸਕਦੇ ਹਾਂ। ਇਹ ਉਹਨਾਂ ਦੇ ਰੂਲਾਂ ਦੇ ਖਿਲਾਫ ਹੈ। ਸੋ ਆ ਗਿਆ ਚੌਥਾ ਨੰਬਰ, ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣੀ ਕਿਸੇ ਦੀ ਵੀ, ਕਿਸੇ ਧਰਮ ਬਾਰੇ ਗਲਤ ਨਹੀਂ ਬੋਲਣਾ, ਨਾ ਸਹੀ ਨਾ ਗਲਤ, ਕਿਸੇ ਬਾਰੇ ਨਹੀਂ ਬੋਲਣਾ, ਕਿਉਂਕਿ ਉਹ ਆਪਣਾ ਕੰਮ ਹੈ ਨਹੀਂ। ਜਿਹਦਾ ਉਹ ਕੰਮ ਹੈ ਪ੍ਰਚਾਰਕਾਂ ਦਾ, ਉਹ ਉਹਦੇ ਬਾਰੇ ਬੋਲ ਸਕਦੇ ਨੇ। ਜਿਨ੍ਹਾਂ ਨੂੰ ਅਥਾਰਟੀ ਹੈ ਹਨਾ, ਉਹ ਆਪਦੀ ਆਇਡੈਂਟੀਟੀ ਦਿਖਾਉਂਦੇ ਆ ਵੀ ਅਸੀਂ ਪ੍ਰਚਾਰਕ ਹਾਂ, ਠੀਕ ਹੈ, ਉਹ ਉਹਦੇ ਬਾਰੇ ਬੋਲ ਸਕਦੇ ਆ। ਆਪਾਂ ਇਹ ਚੀਜ਼ਾਂ ਬਾਰੇ ਨਹੀਂ ਬੋਲ ਸਕਦੇ ਤੇ ਬੋਲਣਾ ਵੀ ਨਹੀਂ ਚਾਹੀਦਾ ਆਪਾਂ ਨੂੰ। ਸੋ ਇਹਨੂੰ ਉਹ ਵਾਇਲੇਸ਼ਨ ਵੀ ਮੰਨਦੇ ਨੇ, ਇਹ ਆਪਾਂ ਕਹਿਣ ਦੀ ਗੱਲ ਨਹੀਂ, ਉਹ ਮੰਨਦੇ ਆ ਵੀ ਇਸ ਤਰ੍ਹਾਂ ਦੀ ਕੋਈ ਵੀ ਵੀਡੀਓ ਨਹੀਂ ਪਾਉਣੀ ਜਿਹਦੇ 'ਚ ਕਿਸੇ ਧਰਮ ਦੇ ਪ੍ਰਤੀ ਕੋਈ ਠੋਸ ਟਿੱਪਣੀ ਹੋਵੇ। ਸੋ ਅੱਗੇ ਆ ਜਾਓ ਜੀ, ਛੇਵਾਂ, ਕਿਸੇ ਜਾਤੀ ਜਾਂ ਕੌਮ ਨੂੰ ਟਾਰਗੇਟ ਨਹੀਂ ਕਰਨਾ। ਸਪੈਸ਼ਲ ਕਿਸੇ ਦਾ ਨਾਂ ਲੈ ਕੇ ਵੀ ਫਲਾਣਾ ਫਲਾਣਾ ਜੇ ਉਹ ਹਨਾ, ਉਹ ਚੀਜ਼ਾਂ ਨਹੀਂ ਆਪਾਂ ਕਰਨੀਆਂ ਜਿਹਨੂੰ ਉਹ ਗਲਤ ਮੰਨਦੇ ਨੇ। ਇਹਨੂੰ ਵੀ ਉਹ ਵਾਇਲੇਸ਼ਨ ਮੰਨਦੇ ਨੇ, ਮਤਲਬ ਤੁਸੀਂ ਕਿਸੇ ਇੱਕ ਬੰਦੇ ਨੂੰ ਟਾਰਗੇਟ ਕਰ ਰਹੇ ਹੋ, ਇਹ ਗਲਤ ਹੈ। ਸੋ ਅੱਗੇ ਆ ਗਿਆ ਜੀ ਛੇਵਾਂ ਪੁਆਇੰਟ, ਕਿਸੇ ਅੰਗਹੀਣ ਜਾਂ ਗਰੀਬ ਦੇ ਤੌਰ ਤੇ ਇਮੋਸ਼ਨਲ ਕਰਕੇ ਲੋਕਾਂ ਨੂੰ ਉਹਨਾਂ ਤੋਂ ਪੈਸੇ ਨਹੀਂ ਮੰਗਣੇ। ਇਹਨੂੰ ਵੀ ਉਹ ਹੁਣ ਵਾਇਲੇਸ਼ਨ ਮੰਨਣ ਲੱਗ ਗਏ। ਜਿਹੜਾ ਬੰਦਾ ਵੀ ਆਪਾਂ ਦੇਖ ਲੈਂਦੇ ਵੀ ਕਿਊ ਆਰ ਲੱਗਿਆ ਪਿਆ ਹਨਾ, ਬਹੁਤ ਸਾਰੇ ਲੋੜਵੰਦ ਵੀ ਹੁੰਦੇ ਨੇ, ਬਹੁਤ ਸਾਰੇ ਨਹੀਂ ਵੀ ਹੁੰਦੇ। ਆਪਾਂ ਨਹੀਂ ਕਹਿੰਦੇ, ਮੈਂ ਖੁਦ Facebook ਆਪ ਕਹਿੰਦੇ ਵੀ ਇਹ ਸਾਡੇ ਰੂਲਾਂ ਦੇ ਖਿਲਾਫ ਆ, ਤੁਸੀਂ ਇਦਾਂ ਕਰ ਨਹੀਂ ਸਕਦੇ Facebook ਤੇ ਵੀਡੀਓ ਅਪਲੋਡ ਕਰਕੇ, ਉਹ ਤੇ ਵੀ ਵਾਇਲੇਸ਼ਨ ਆਉਂਦੀ ਹੈ। ਸੋ ਅੱਗੇ ਆ ਗਿਆ ਜੀ ਸੱਤਵਾਂ, ਨਿਊਡਿਟੀ ਜਾਂ ਸੈਕਸੁਅਲ ਕੰਟੈਂਟ ਐਕਟੀਵਿਟੀ, ਕੋਈ ਵੀ ਇਹੋ ਜਿਹਾ ਕੁਝ ਨਹੀਂ ਕਰਨਾ ਜਿਹਦੇ 'ਚ ਨਿਊਡਿਟੀ ਹੋਵੇ, ਉਹ ਚੀਜ਼ਾਂ ਆਪਾਂ ਨਹੀਂ ਦਿਖਾ ਸਕਦੇ। ਇਹ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੱਦਾਂ ਟੌਪਿਕ ਹੈ ਹਨਾ। ਪਾਣੀ ਜਾਂ ਫਲੱਡ ਆਏ ਹੁੰਦੇ ਆ ਜਦੋਂ, ਮਤਲਬ ਬਾਹਲਾ ਪਾਣੀ ਹੈ ਕਿਤੇ ਹਨਾ, ਅਬ ਸਮੁੰਦਰ ਹੈ ਕਿਤੇ, ਆਪਾਂ ਉਹਦੀ ਵੀਡੀਓ ਦਿਖਾਈ ਜਾਂਦੇ ਆ। ਆਪਾਂ ਸੇਫਟੀ ਗੈਜਟ ਪਾਏ ਨਹੀਂ ਹੁੰਦੇ, ਉਹ 'ਚ ਆਪਾਂ ਤੈਰੀ ਜਾਂਦੇ ਹੁੰਦੇ ਆ। ਮੰਨ ਲਓ ਆਪਾਂ ਸੂਏ ਤੇ ਨਹਾਉਣ ਵਗ ਗਏ, ਉੱਥੇ ਛਾਲ ਮਾਰੀ ਮੱਛੀ <laughs> ਪੁਲ ਤੇ ਖੜ ਕੇ, ਉਹ Facebook ਕੀ ਆ, ਉਹਨੂੰ ਇਹ ਮੰਨਦੀ ਆ ਵੀ ਇਹ ਗਲਤ ਕੰਮ ਲਈ ਛਾਲ ਮਾਰ ਰਿਹਾ, ਵੀ ਜਾਣੀ ਕਿ ਆਪਦਾ ਕੋਈ ਅਟੈਂਪਟ ਕਰ ਰਿਹਾ, ਇਸ ਕਰਕੇ ਉਹ ਇਹਨੂੰ ਗਲਤ ਮੰਨਦੇ ਆ ਇਸ ਚੀਜ਼ ਨੂੰ। ਸੋ ਐਦਾਂ ਵੀ ਕਿਸੇ ਪਾਣੀ ਦੀ ਜਾਂ ਜਦੋਂ ਫਲੱਡ ਆ ਗਿਆ, ਜਿੱਥੇ ਕਾਰਾਂ ਰੁੜੀਆਂ ਜਾਂਦੀਆਂ ਜਾਂ ਜੇ ਉਹ ਘਰ ਡਿੱਗੀ ਜਾਂਦੇ ਨੇ, ਆਪਾਂ ਹਨਾ, ਮਹਾਰਾਜ ਕਰੇ ਨਾ ਆਉਣ, ਪਿਛਲੀ ਵਾਰੀ ਆਏ ਸੀ, ਉਹ ਚੀਜ਼ਾਂ ਦੀ ਵੀਡੀਓ ਦਿਖਾ ਦਿੰਦੇ ਆ ਤਾਂ ਵੀ ਆਪਣਾ ਪੇਜ ਜਿਹੜਾ ਉਹ ਰਿਸਟ੍ਰਿਕਟਡ ਹੋ ਜਾਂਦਾ। ਸੋ ਇਹ ਸੀ। ਅੱਗੇ ਆ ਗਿਆ ਜੀ ਨੌਵਾਂ ਪੁਆਇੰਟ, ਇਕੱਠ ਨਹੀਂ ਦਿਖਾਉਣਾ। ਇਕੱਠ ਦਾ ਮਤਲਬ ਜੇ ਦਸ ਵੀਹ ਤੋਂ ਵੱਧ ਬੰਦੇ, ਪੰਜਾਹ ਬੰਦਾ, ਸੌ ਬੰਦਾ ਇਕੱਠ ਮਾਰੀ ਖੜਾ, ਉਹ ਆਪਾਂ ਦਿਖਾ ਨਹੀਂ ਸਕਦੇ, ਹਨਾ। ਉਹਦੇ ਲਈ ਇੱਕ ਸਪੈਸੀਫਿਕ ਰੀਜ਼ਨ ਹੋਣਾ ਚਾਹੀਦਾ ਵੀ ਇਹ ਕਾਹਦੇ ਲਈ ਇਕੱਠ ਹੋਇਆ। ਕੋਈ ਇਹ ਪ੍ਰੋਟੈਸਟ ਹੈ, ਉਹ ਵੀ ਨਹੀਂ ਆਪਾਂ ਦਿਖਾ ਸਕਦੇ। ਇਕੱਠ ਤਾਂ ਆਪਾਂ ਦਿਖਾ ਹੀ ਨਹੀਂ ਸਕਦੇ, ਜਾਣੀ ਕਿ ਜੇ ਬਾਹਲੇ ਬੰਦੇ ਇਕੱਠੇ ਹੋ ਗਏ ਉਹਨੂੰ ਇਹ ਵਾਇਲੇਸ਼ਨ ਮੰਨਦੇ ਆ ਵੀ ਲੋਕ ਇਕੱਠੇ ਹੋ ਕੇ ਕੋਈ ਗਲਤ ਕੰਮ ਕਰ ਰਹੇ। ਸੋ ਅੱਗੇ ਆ ਗਿਆ ਜੀ ਦਸਵਾਂ ਪੁਆਇੰਟ, ਕੋਈ ਵੀ ਸਪੈਮ ਜਾਂ ਫਰਾਡ ਜਿਵੇਂ ਕਿ ਲਾਟਰੀ, ਲੱਕੀ ਡਰਾ ਵਗੈਰਾ, ਇਹੋ ਜਿਹੀਆਂ ਵੀਡੀਓ ਨਹੀਂ ਅਪਲੋਡ ਕਰਨੀਆਂ। ਤੁਸੀਂ ਦੇਖਿਆ ਹੋਣਾ ਵੀ ਇਹ ਵੀਡੀਓ ਬਹੁਤ ਘੱਟ ਚੱਲਦੀਆਂ ਨੇ, ਤੇ ਜੇ ਚੱਲਦੀਆਂ ਵੀ ਨਹੀਂ ਤਾਂ ਕਦੇ-ਕਦੇ ਕੋਈ ਕੋਈ ਵਾਇਰਲ ਹੋ ਜਾਂਦੀ ਹੈ, ਪਰ ਇਹਨਾਂ ਦੇ ਇਸ਼ੂ ਆ ਜਾਂਦਾ, ਇਹ ਪੇਜ ਖਰਾਬ ਹੋ ਜਾਂਦੇ ਨੇ। ਠੀਕ ਹੈ ਜੀ, ਐਦਾਂ ਇਹ ਕਰਨਾ ਨਹੀਂ। ਅੱਗੇ ਆ ਗਿਆ ਜੀ ਗਿਆਰ੍ਹਵਾਂ ਨੰਬਰ, ਤਿੱਖੇ ਤੇਜ਼ਧਾਰ ਹਥਿਆਰ ਨਹੀਂ ਦਿਖਾਉਣੇ। ਇਹੋ ਜਿਹੇ ਕੋਈ ਸਟੰਟ ਕਰਦੇ ਨਹੀਂ ਦਿਖਾਉਣੇ, ਕੋਈ ਬੰਦਾ ਹਥਿਆਰਾਂ ਨਾਲ ਕਰ ਰਿਹਾ ਸਟੰਟ, ਉਹ ਨਹੀਂ ਦਿਖਾ ਸਕਦੇ ਆਪਾਂ, ਕਿਉਂਕਿ ਉਹ 'ਚ ਸੇਫਟੀ ਨਹੀਂ ਮੰਨਦੇ, ਇਸ ਲਈ ਨਹੀਂ ਦਿਖਾਉਣੇ। ਅੱਗੇ ਆ ਗਿਆ ਜੀ ਬਾਰ੍ਹਵਾਂ ਪੁਆਇੰਟ, ਵੈਬਸਾਈਟ ਜਾਂ ਗੇਮਾਂ ਜਾਂ ਹੋਰ ਰਜਿਸਟਰ ਨਾ ਹੋਣ ਜਿਹੜੀਆਂ ਚੀਜ਼ਾਂ ਆਫੀਸ਼ੀਅਲੀ ਤੌਰ ਤੇ, ਉਹ ਚੀਜ਼ਾਂ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ ਜਾਂ ਲਿੰਕ ਪਾਉਂਦੇ ਹਾਂ ਕਿਸੇ ਫਰਾਡ ਚੀਜ਼ ਦਾ, ਆਪਾਂ ਨੂੰ ਨਹੀਂ ਵੀ ਪਤਾ ਹੁੰਦਾ, ਆਪਾਂ ਤੋਂ ਲਿੰਕ ਪੈ ਜਾਂਦਾ, ਉਹ ਫਰਾਡ ਹੁੰਦੀ ਹੈ, ਉਹੋ ਜਿਹੀਆਂ ਚੀਜ਼ਾਂ ਆਪਾਂ ਨਹੀਂ ਦਿਖਾ ਸਕਦੇ। ਸੋ ਇਹ ਚੀਜ਼ਾਂ ਜਿਹੜੀਆਂ ਵੀਡੀਓ ਆਪਾਂ Facebook ਤੇ ਕਦੇ ਵੀ ਅਪਲੋਡ ਨਹੀਂ ਕਰਨੀਆਂ, ਠੀਕ ਹੈ ਜੀ। ਸੋ ਇਹਨਾਂ ਕਾਰਨ ਹੀ ਆਪਣੇ ਪੇਜ ਤੇ ਕੋਈ ਨਾ ਕੋਈ ਇਸ਼ੂ ਆਉਂਦਾ Facebook ਤੇ। ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹਿਣਾ, ਸਿੱਧਾ ਆਪਦਾ ਸਪਸ਼ਟ ਕੰਟੈਂਟ ਅਪਲੋਡ ਕਰਨਾ, ਕਾਪੀ ਪੇਸਟ ਨਹੀਂ ਕਰਨਾ, ਓਰੀਜਨਲ ਕੰਟੈਂਟ ਜਿੰਨਾ ਹੋ ਸਕਦਾ ਓਨਾ ਤੁਹਾਨੂੰ ਓਰੀਜਨਲ ਕੰਟੈਂਟ ਤੇ ਜ਼ੋਰ ਦੇਣਾ ਚਾਹੀਦਾ, ਤਾਂ ਜੋ ਅੱਗੇ ਤੁਹਾਡੇ ਬੋਲਣ 'ਚ ਤੇ ਤੁਹਾਡੇ ਕੋਈ ਚੀਜ਼ ਪੇਸ਼ ਕਰਨ 'ਚ, ਕੋਈ ਵੀਡੀਓ ਬਣਾਉਣ 'ਚ, ਹਨਾ, ਸੁਧਾਰ ਆਵੇ। ਇੱਕ ਦਿਨ ਤੁਸੀਂ ਵਧੀਆ ਆਪਦਾ ਕੰਟੈਂਟ ਬਣਾਉਣ ਲੱਗੋ ਤਾਂ ਜੋ ਉਹ ਵਾਇਰਲ ਹੋਵੇ ਤੇ ਤੁਹਾਨੂੰ ਇਨਕਮ ਹੋਵੇ। ਸੋ ਇਹ ਸੀ ਜੀ Facebook ਦੀਆਂ ਉਹ ਵੀਡੀਓ ਜਿਹੜੀਆਂ ਆਪਾਂ ਕਦੇ ਵੀ ਅਪਲੋਡ ਨਹੀਂ ਕਰਨੀ ਹੈ ਗਲਤੀ ਨਾਲ ਵੀ, ਜਿੰਨਾ ਕਾਰਨ ਆਪਣੇ ਪੇਜ ਤੇ ਇਸ਼ੂ ਹੁੰਦਾ। ਤੁਸੀਂ ਇਹ ਚੀਜ਼ਾਂ ਨੋਟ ਕਰਕੇ ਰੱਖ ਲਿਓ, ਕਦੇ ਵੀ ਤੁਹਾਡੇ ਪੇਜ ਤੇ ਕੋਈ ਵੀ ਇਸ਼ੂ ਨਹੀਂ ਆਵੇਗਾ। ਅੱਗੇ ਆਪਾਂ ਅਗਲੀਆਂ ਵੀਡੀਓ ਤੁਹਾਨੂੰ ਦੱਸਾਂਗੇ ਵੀ ਕਿਹੜੀ ਕਿਹੜਾ ਆਪਣੇ ਤੇ ਕੋਈ ਪਾਲਿਸੀ ਆ ਜੇ, ਹਨਾ, ਉਹ ਕਿਵੇਂ ਹਟਦੀ ਆ, ਜਾਂ ਹੋਰ ਕੋਈ ਵੀਡੀਓ ਜਿਹੜੀ ਵੀ ਜਾਣਕਾਰੀ ਹੈ। ਕੱਲ ਨੂੰ ਆਪਾਂ ਵੀਡੀਓ ਲਿਆਵਾਂਗੇ ਵੀ Facebook ਪੇਜ ਹੀ ਕਿਉਂ ਬਣਾਉਣਾ ਚਾਹੀਦਾ, ਆਈਡੀ ਕਿਉਂ ਨਹੀਂ ਬਣਾਉਣੀ ਚਾਹੀਦੀ, ਆਈਡੀ ਜੇ ਬਣਾਉਣੀ ਚਾਹੀਦੀ ਹੈ ਤਾਂ ਉਹ ਕਿਵੇਂ ਹੋਣੀ ਚਾਹੀਦੀ ਆ, ਕਦੋਂ ਦੀ ਹੋਣੀ ਚਾਹੀਦੀ, ਸਾਰੀ ਇਨਫੋਰਮੇਸ਼ਨ ਕੱਲ ਦੀ ਵੀਡੀਓ 'ਚ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਆਪਾਂ ਪੇਜ ਬਾਰੇ ਕਿਉਂ ਜ਼ੋਰ ਦਿੰਦੇ ਆ ਤੇ ਆਈਡੀ ਬਾਰੇ ਕਿਉਂ ਨਹੀਂ ਦਿੰਦੇ। ਸੋ ਸਾਰਿਆਂ ਲਈ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਤੁਹਾਡੇ ਲਈ ਇਹ ਜਾਣਕਾਰੀ ਵਧੀਆ ਹੁੰਦੀ ਹੈ, ਤੁਹਾਨੂੰ ਵਧੀਆ ਲੱਗਦੀ ਹੈ, ਤਾਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜਿਹੜੇ ਭਰਾ ਮੇਰੇ Facebook ਤੋਂ ਪੈਸਾ ਕਮਾਉਣਾ ਚਾਹੁੰਦੇ ਨੇ। ਸੋ ਇੱਥੇ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।